ਜਲੰਧਰ ਦੇ ਲਾਡੋ ਵਾਲੀ ਰੋਡ ਤੇ ਸਥਿਤ ਰੀਗਰ ਬੂਟ ਹਾਊਸ ਦੀ ਦੁਕਾਨ ਤੋਂ ਚੋਰੀ ਕਰਨ ਆਇ ਇੱਕ ਚੋਰ ਨੂੰ ਦੁਕਾਨਦਾਰ ਨੇ ਕਾਬੂ ਕਰਕੇ ਛਿੱਤਰ ਪ੍ਰੇਟ ਕਰਨ ਤੋਂ ਬਾਅਦ ਪੁਲਿਸ ਹਵਾਲੇ ਕੀਤਾ ਇੱਥੇ ਦੱਸ ਦਈਏ ਕਿ ਕਾਬੂ ਕੀਤੇ ਚੋਰ ਬਲੋ ਪੇਜ ਕਸ ਨਾਲ ਦੁਕਾਨ ਦੇ ਗੱਲੇ ਨੂੰ ਤੋੜ ਕੇ ਗੱਲੇ ਵਿੱਚ ਪਈ ਨਕਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਰੀ ਸੀ ਇਸ ਸਬੰਧੀ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਰਾਮਪਾਲ ਨੇ ਦੱਸਿਆ ਕਿ ਉਸ ਦੀ ਲਾਡੋ ਵਾਲੀ ਰੋਡ ਤੇ ਰੀਗਰ ਬੂਟ ਹਾਊਸ ਨਾਂ ਦੀ ਦੁਕਾਨ ਹੈ ਤੇ ਜਦੋਂ ਉਹ ਦੁਕਾਨ ਤੋਂ ਕੁਝ ਸਾਮਾਨ ਲੈਣ ਲਈ ਬਾਹਰ ਗਿਆ ਤਾਂ ਐਨੇ ਨੂੰ ਇੱਕ ਚੋਰ ਦੁਕਾਨ ਅੰਦਰ ਦਾਖਲ ਹੋ ਗਿਆ ਜਿਸ ਨੇ ਦੁਕਾਨ ਵਿੱਚੋਂ ਗੱਲੇ ਨੂੰ ਤੋੜ ਕੇ ਨਕਦੀ ਕੱਢਣ ਦੀ ਕੋਸ਼ਿਸ਼ ਕੀਤੀ ਜਿਸ ਨੂੰ ਉਹਨਾਂ ਨੇ ਤੁਰੰਤ ਹੀ ਕਾਬੂ ਕਰ ਲਿਆ ਤੇ ਖੰਬੇ ਨਾਲ ਬੰਨ ਕੇ ਉਸ ਦੀ ਛੇਤਰ ਪਰੇਟ ਕੀਤੀ ਤੇ ਬਾਅਦ ਵਿੱਚ ਪੁਲਿਸ حوالے ਕਰ ਦਿੱਤਾ ਕੀ ਨਸ਼ਾ ਕਰਦਾ ਤੂੰ ਨਸ਼ਾ ਨਹੀਂ ਕਰਦਾ ਗਿਆ ਹੋਵੇ ਕਿ ਤਾਰ ਵੀ ਨਹੀਂ ਮਨਗੀ ਕੀਤਾ ਹੋਇਆ ਦਾਰੂ ਵੀ ਨਹੀਂ ਕਿੱਥੇ ਰਹਿਣ ਵਾਲਾ ਕਿੱਥੇ ਦਾ ਦੋਹੀ ਪਿੰਡ ਦਾ ਜੀ ਦੋਹੀ ਪਿੰਡ ਦਾ ਹੋਰ ਕੌਣ ਸੀ ਤੇਰੇ ਨਾਲ ਇਨਾਮ ਇਹਨਾਂ ਨੂੰ ਪਸੰਦ ਨਹੀਂ ਆਈ ਅੱਨੀ ਅੱਨੀ ਉਹ ਮਾਰਾ ਹੀ ਮੁੰਡੇ ਦੇ ਪੇਜ ਕਰਵਾਉਣ ਲੱਗਾ ਸੀ ਜਾਨਾ ਇਹ ਹੋਰ ਕੌਣ ਹੈ ਤੇਰੇ ਨਾਲ ਕਦੋਂ ਕਦੋਂ ਕਰ ਕਰ ਰਹੀ ਚੋਰੀ ਨਹੀਂ ਆਇਆ ਜੀ ਮੈਂ ਨਹੀਂ ਪਹਿਲੇ ਕਿਤੇ ਕਿਤੇ ਕੀਤੀ ਪਹਿਲਾਂ ਜੀ ਮੈਂ ਆਪਣੇ ਪਹਿਲਾਂ ਕਰਦਾ ਰਿਹਾ ਜੀ ਦੂਜੇ ਦੂਜੇ ਨਾਲ ਇੱਥੇ ਪਹਿਲੀ ਹੋ ਰਹੀ ਹੈ ਇੱਕ ਖੇਲ ਕਿੰਨੀ ਵਾਰ ਗਿਆ ਦੋ ਵਾਰ ਹੀ ਗਿਆ ਜੀ ਇੱਕ ਛਿੱਟੇ ਦਾ ਵਰਚਾ ਗਿਆ ਜਾ ਮੈਂ ਆ ਗਿਆ ਦੋ ਵਰੀ ਇਹ ਨਾਮ ਤੁਹਾਡਾ ਤੁਹਾਡੀ ਦੁਕਾਨ ਤੁਹਾਡੀ ਦੁਕਾਨ ਹੈ ਤੇ ਇਹ ਨੇ ਕੀ ਕੀਤਾ ਸੀ ਕਿੰਨੀ ਦੇਰ ਦੀ ਗੱਲ ਹੈ ਇਹ ਹੁਣੇ ਦੀ ਗੱਲ ਹੈ ਜੀ 10 ਘੰਟੇ ਅੱਧੇ ਘੰਟੇ ਪਹਿਲੇ ਦੀ ਗੱਲ ਹੈ ਤੇ ਇਹਦੇ ਕੋਲ ਪੇਚ ਕਸ ਸੀ ਕਿ ਹੋਰ ਵੀ ਸੀ ਆ ਪੇਚ ਕਸ ਸੀਗਾ ਪੇਚ ਨੂੰ ਨਾ ਗੱਲਾਂ ਤੋੜ ਲਿਆ ਜੀ ਮੈਂ ਬਾਹਰ ਆ ਤੇ ਪੇਚ ਦਾ ਮੈਂ ਛੱਲੀ ਵਾਲੇ ਨੂੰ ਛੱਲੀ ਲੈਣ ਲੱਗਾ ਸੀ ਤੇ ਪੇਚ ਨੇ ਗੱਲਾਂ ਤੋੜ ਲਿਆ तोड़ के तब ਕੱਢ ਲਿਆ ਸਮਾਨ ਕੱਢ ਕੇ ਤਾਂ ਭੱਜਣ ਲੱਗਾ ਨਾ ਤੇ ਉਹ ਮੁੰਡਿਆਂ ਦੇ ਕੈਮਰੇ 'ਚ ਉਧਰ ਦੇਖਿਆ ਦੇ ਕੇ ਭੱਜ ਗਏ ਇਹਨਾਂ ਨੂੰ ਫੜਿਆ ਇਹ ਜਾਨੀ ਫੜਿਆ ਨਹੀਂ ਕੈਮਰਾ ਕਿੱਦਾਂ ਦੇਖਿਆ ਦੂਜੀ ਦੁਕਾਨ 'ਚ ਕੈਮਰੇ ਨਹੀਂ ਪਹੁੰਚਣਾ ਛੰਮੂ ਨੂੰ ਕਿ ਕਿਸਮਾ ਦੁਕਾਨ 'ਚ ਇਹ ਚੀਜ਼ ਬਹੁਤ ਹੁੰਦੇ ਲਗੇ ਕੰਮ ਕਰਦੇ ਉਹਨੂੰ ਡਰ ਕੇ ਉਹ ਮੁੰਡਾ ਖੜਾ ਹੋਇਆ ਉਹਨੇ ਜਿਉਂ ਜਿਉਂ ਨੂੰ ਉਰਦੂ ਦੇਖਿਆ ਉਹਨੇ ਤੋੜ ਕੇ ਇਧਰ ਆ ਜੋ ਇਹਨੇ ਹੱਥ ਇੱਕ ਬੇਗਾ ਬੜਾ ਜਿਹਾ ਉਹਨੇ ਇਹਨਾਂ ਨੂੰ ਫੜਿਆ ਆ ਕੇ ਨਾ ਇਹਦੇ ਉਹਦੇ ਬੇਗਾ ਮਾਰਿਆ ਫੋਨ ਦੀ ਪਿੱਛੇ ਹੋ ਗਿਆ ਬਚ ਕੇ ਉਹ ਜਰਾ ਉਹ ਬੇਗਾ ਮੁੰਡਾ ਪਿੱਛੇ ਵਾਰਿਆ ਕਾਜੀਆ ਹਾਂ ਪਾਜੀ ਕੀ ਹੋਇਆ ਸੀ ਪਾਜੀ ਦੱਸੋ ਬਣੀ ਉਹ ਮੁੰਡੇ ਬਚੰਦ ਨੇ ਪੇਚ ਕਰ ਸੀਗਾ ਆਹ ਦੇਖੋ ਆਹ ਮੁੰਡੇ ਦਾ ਪੇਚ ਕਰ ਮਾਰਨ ਲੱਗਾ ਸੀਗਾ ਕੀ ਨਾਮ ਹੈ ਤੁਹਾਡਾ ਵਾ ਤੁਸੀਂ ਦੇਖਿਆ ਇਹਨੂੰ ਕੈਮਰੇ 'ਚ ਮੈਂ ਦੂਜੇ ਥਾਂ ਤੇ ਕੰਮ ਕਰ ਰਿਹਾ ਹਾਂ ਕੈਮਰੇ ਦੇਖਿਆ ਪੇਚ ਕਰ ਤੋਂ ਉਹਦੋਂ ਮੈਂ ਥੋੜੇ ਥੋੜੇ ਹੈ ਇਹਨੂੰ ਮੈਂ ਪਹਿਲੇ ਦੁਕਾਨ ਦੇ ਅੰਦਰ ਫੜਨ ਲੱਗਾ ਹੈਗਾ ਜਿੱਦਾਂ ਇਹਨੂੰ ਮੈਂ ਫੜਿਆ ਨਾਲੀਆਂ ਦੇ ਢੇਰ 'ਚ ਪੇਚ ਕਰ ਮਾਰ ਕੇ ਬਾਹਰ ਦੋ ਆਹ ਤੇ ਫਿਰ ਲੋਕਾਂ ਨੇ ਫੜੇ